ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? ਉਮੀਦ ਆ ਸਾਰੇ ਠੀਕ ਠਾਕ ਹੋਣੇ ਆ ਭੈਣ ਭਰਾ। ਮੈਂ ਵੀ ਠੀਕ ਆ, ਰਾਜੀ ਬਾਜੀ ਆ ਮੈਂ ਵੀ। ਸੈਮਰੀਨ, ਆਵਾਜ਼ ਘੱਟ ਕਰ ਸੈਮਰੀਨ। ਇੱਕ ਤੇ ਜਦੋਂ ਹੀ ਮੈਂ ਵੀਡੀਓ ਬਣਾਉਣ ਲੱਗਾ ਨਾ, ਸੈਮਰੀਨ ਮੇਰੇ ਲਾਗੇ ਫੋਨ ਫੜ ਕੇ ਬੈਠੀ ਹੁੰਦੀ ਆ ਤੇ ਇਹਦੇ ਫੋਨ ਦੀ ਵਿੱਚ ਆਵਾਜ਼ ਨਾ ਆਏ, ਇਹ ਹੋ ਨਹੀਂ ਸਕਦਾ। ਤੇ ਜੇ ਕਿਤੇ ਇਹ ਸੁਧਰ ਜਾਂਦੀ ਆ ਤੇ ਮਗਰ ਮਹਿਕ ਲੱਗ ਪੈਂਦੀ ਆ ਭੌਂਕਣ। ਇਹਨੇ ਜ਼ਰੂਰ ਵਿੱਚ ਕੁਝ ਨਾ ਕੁਝ ਜਾਂ ਭਾਂਡੇ ਖੜਕਾਉਣੇ ਹੁੰਦੇ ਆ ਜਾਂ ਪਿੱਛੇ ਰੌਲਾ ਪਾਉਣਾ ਹੁੰਦਾ। ਮਤਲਬ ਵੀ ਇਦਾਂ ਲੋਕਾਂ ਦਾ ਜਿੱਦਾਂ Vlog ਹੁੰਦਾ ਨਾ ਬੜਾ ਸੋਹਣਾ, ਵੀ Vlog ਬੜਾ ਤਮੀਜ਼ ਨਾਲ ਸ਼ੁਰੂ ਕੀਤਾ ਤੇ ਬੜੇ ਤਮੀਜ਼ ਨਾਲ ਐਂਡ ਕੀਤਾ। ਇਹੋ ਜਿਹੀ ਸਾਡੇ Vlog 'ਚ ਕੋਈ ਗੱਲਬਾਤ ਨਹੀਂ ਹੁੰਦੀ। ਮੈਨੂੰ ਤੇ ਇਹ ਸਮਝ ਨਹੀਂ ਲੱਗਦੀ ਵੀ ਮੈਂ ਵਲੋਗਿੰਗ ਕਰਦੀ ਕਾਹਦੀ ਆ, ਹੈਂ। ਵਿੱਚ ਤੇ ਸਾਡਾ ਊਟ ਪਟਾਂਗ ਗੱਲਾਂ ਹੁੰਦੀਆਂ ਵਾ ਤੇ ਜਾਂ ਫਿਰ ਇਹੋ ਹੀ ਅਸੀਂ ਆਪਣਾ ਹੀ ਵਿੱਚ ਰੌਲਾ ਰੱਪਾ ਪਾਉਂਦੀਆਂ ਹੁੰਦੀਆਂ। ਤੇ ਸਾਨੂੰ ਫਿਰ ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਵੀ ਜਿੱਦਾਂ ਦੀ ਜਾਚ ਅਸੀਂ ਤੇ ਉਦਾਂ ਦਾ ਬਣਾ ਹੀ ਲੈਣਾ, ਹੈ ਨਾ। ਤੇ ਉਹ ਵੀ ਮੇਰਾ ਇੰਨਾ ਜੀਅ ਨਹੀਂ ਕਰਦਾ, ਪਤਾ ਨਹੀਂ ਕੀ ਬਿਮਾਰੀ ਪੈ ਗਈ ਆ, ਮੇਰਾ ਜੀਅ ਨਹੀਂ ਕਰਦਾ ਬਣਾਉਣ ਨੂੰ, ਬੜਾ ਹੀ ਘੱਟ ਬਣਾਉਂਦੀ ਆ। ਤੇ ਨਾ ਅਸੀਂ ਅੱਜ ਜਾਣਾ ਸੀ ਕਿਸੇ ਦੇ ਘਰ ਤੇ ਅਜੇ ਪੱਕਾ ਪਤਾ ਨਹੀਂ ਲੱਗਣ ਡਿਆ ਵੀ ਜਾਵਾਂ ਕਿ ਨਾ ਜਾਵਾਂ, ਕਿਉਂਕਿ ਮੌਸਮ ਵੀ ਬਾਹਰ ਦਾ ਥੋੜ੍ਹਾ ਜਿਹਾ ਖਰਾਬ ਹੀ ਆ, ਹੈ ਨਾ। ਮੌਸਮ ਸਹੀ ਹੋਏ ਨਾ ਕਿਤੇ ਜਾਣ ਆਉਣ ਦਾ ਵੀ ਫੇਰ ਹੀ ਮਜ਼ਾ ਆਉਂਦਾ। ਇੱਦਾਂ ਦੇ ਮੌਸਮ ਵਿੱਚ ਐਵੇਂ ਤਿਲਕਦੇ ਫਿਰੋ, ਉੱਤੋਂ ਪਾ ਕੇ ਸੂਟ ਤੇ ਕਿਤੇ ਛਿੱਟਾਂ ਪਵਾਉਂਦੇ ਫਿਰੋ, ਹੈ ਨਾ। ਤੇ ਇੱਦਾਂ ਦੇ ਮੌਸਮ 'ਚ ਨਾ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਕਿਤੇ ਵੀ ਜਾਣ ਦਾ। ਪਤਾ ਨਹੀਂ ਮੇਰੇ ਨੱਕ ਤੇ ਇੱਥੇ ਕੀ ਹੋਇਆ ਆ। ਤੇ ਜਾਣ ਦਾ ਵੀ ਇੱਦਾਂ ਦੇ ਮੌਸਮ 'ਚ ਕਿਤੇ ਹੈ ਨਹੀਂ ਮਜ਼ਾ ਆਉਂਦਾ। ਤੇ ਚੰਗਾ ਭਲਾ ਮੌਸਮ ਪਹਿਲਾਂ ਸਹੀ ਸੀ, ਹੁਣ ਇੱਕਦਮ ਹੀ ਖਰਾਬ ਹੋ ਗਿਆ। ਬਾਕੀ ਵੇਖਦੀ ਹਾਂ, ਹਜੇ ਕੋਈ ਪੱਕਾ ਨਹੀਂ ਆ ਪਤਾ ਹੈਗਾ। ਤੇ ਘਰ ਤੇ ਮੈਂ ਬੜਾ ਘੱਟ Vlog ਸ਼ੂਟ ਕਰਨ ਡਈ ਆ, ਹੈ ਨਾ। ਜ਼ਿਆਦਾਤਰ ਜਦੋਂ ਮੈਂ ਆਪਣੇ ਘਰ ਗਈ ਹੁੰਦੀ ਆ ਉਦੋਂ ਹੀ ਵੀਡੀਓ ਬਣਾਉਂਦੀ ਆ ਮਾੜੀ ਮੋਟੀ, ਘਰ ਤੇ ਬਹੁਤ ਜ਼ਿਆਦਾ ਘੱਟ ਬਣਾਉਂਦੀ ਆ। ਤੇ ਅੱਜ ਮੈਂ ਸੋਚਿਆ ਚੱਲ ਭੈਣ ਭਰਾਵਾਂ ਨੂੰ ਸੱਤ ਸੱਤ ਕਹਿ ਹੀ ਲੈਂਦੀ ਆ।
ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਆ?
ਉੱਚੀ ਮਾਸਾ ਫੁੱਟਿਆ ਕਰ।
ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਆ ਤੁਹਾਡਾ? ਤੇ ਤੁਸੀਂ ਮੇਰੀ ਹਾਲਤ ਵੇਖ ਕੇ ਤੇ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਅੱਜ ਅਸੀਂ ਕਿੱਥੇ ਜਾਣਾ ਵਾ। ਤੇ ਤੁਹਾਨੂੰ ਕੀ ਦੱਸੀਏ ਕਿ ਅੱਜ ਨਾ ਸਾਡੇ ਨਾ ਲਾਗੇ ਘਰਾਂ ਦੇ ਨਾ ਵਿਆਹ ਵਾ ਤੇ ਉਹਨਾਂ ਘਰੇ ਆਇਆ ਵਾ ਪਾਠ ਦਾ, ਕੀ ਕਹਿੰਦੇ, ਇਨਵਾਈਟ ਕੀਤਾ ਸਾਨੂੰ ਤੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਵਾ। ਤੇ ਕੀ ਦੱਸੀਏ ਕਿ ਕੱਲ ਤੇ ਇੰਨੀ ਧੁੱਪ ਲੱਗੀ ਸੀ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਵੀ ਕੱਲ ਮੀਂਹ ਦਾ ਚਾਂਸ ਹੋਊਗਾ ਕੋਈ। ਤੇ ਅੱਜ ਸਵੇਰੇ ਸਵੇਰੇ ਉੱਠ ਕੇ ਵੇਖਿਆ ਤੇ ਮੀਂਹ ਬਹੁਤ ਆ ਰਿਹਾ ਸੀਗਾ। ਤੇ ਵੈਸੇ ਤਾਂ ਕੀ ਤੁਹਾਨੂੰ ਦੱਸੀਏ ਕਿ ਭੂਈ ਤਾਂ ਤਿਆਰ ਹੋ ਹੀ ਗਏ ਆ,
ਪਰ ਸਾਡਾ ਇਹ ਨਹੀਂ ਪਤਾ ਵੀ ਅਸੀਂ ਹਜੇ ਜਾਣਾ ਹੈ ਕਿ ਨਹੀਂ, ਰੈਡੀ ਹੋ ਕੇ ਬਹਿ ਗਏ ਆ।
ਤੇ ਸਾਡਾ ਇਹ ਨਹੀਂ ਪਤਾ ਵੀ ਅਸੀਂ ਜਾਣਾ ਵਾ ਹਾਲੇ ਕਿ ਨਹੀਂ। ਜਦੋਂ ਅਸੀਂ ਬਾਹਰ ਨੂੰ ਜਾਂਦੇ ਆ ਤੇ ਉਦੋਂ ਵੇਖੀਦਾ ਤੇ ਮੀਂਹ ਆਉਣ ਹੀ ਡਿਆ। ਤੇ ਵੈਸੇ ਤਾਂ ਸੈਮਰੀ ਨੇ ਤਿਆਰ ਕਰਕੇ ਘੱਲ ਹੀ ਦਿੱਤੀ ਆ, ਉਹ ਗਈ ਆ ਆਪਣੀ ਅਰਪਨ ਦੀਦੀ ਘਰੇ ਗਈ ਆ ਤਿਆਰ ਹੋ ਕੇ, ਤੇ ਸ਼ਾਇਦ ਉਹ ਤੇ ਉਹਨਾਂ ਨਾਲ ਚਲੀ ਜਾਵੇ। ਤੇ ਸਾਡਾ ਹਾਲੇ ਕੁਛ ਵੀ ਪਤਾ ਹੈ ਨਹੀਂ। ਭੂਈ ਇੱਧਰ ਕਰੇ ਧਿਆਨ ਮਾੜਾ ਜਿਹਾ। ਤੇ ਆ ਵੇਖੋ ਸਾਡੀ ਭੂਈ ਤੇ ਰਬੜ ਯਾਰ ਤੁਹਾਨੂੰ
ਮੈਂ ਕਿਹਾ ਰਬੜ ਨਹੀਂ ਹੈਗੀ ਕੋਈ? ਰਬੜ ਦੇ ਮੈਨੂੰ ਛੋਟੀ ਵਾਲੀ ਚਾਹੀਦੀ ਹੈ ਮੈਂ ਕਿਹਾ।
ਇੱਕ ਤੇ ਤੁਸੀਂ ਸੈਮਰੀ ਨੂੰ ਪਾਤੀ ਆ। ਤੇ ਹੁਣ ਭੈਣ ਭਰਾਵੋ ਕੀ ਦੱਸੀਏ ਤੁਹਾਨੂੰ ਕਿ ਮੀਂਹ ਬਹੁਤ ਜ਼ਿਆਦਾ ਹੋਣ ਡਿਆ ਵਾ ਤੇ ਸਾਡਾ ਦਿਲ ਵੀ ਬੜਾ ਕਰਨ ਡਿਆ ਵਾ ਜਾਣ ਨੂੰ।
ਹੋਰ ਹੈ ਛੋਟੀ ਵਾਲੀ ਕਿੰਨੀ ਹੀ ਲਿਆਂਦੀ ਹੋਣੀ।
ਤੇ ਪਰ ਕੀ ਕਰੀਏ, ਓਦਾਂ ਛਤਰੀ ਤੇ ਚਲੋ ਸਾਡੇ ਕੋਲ ਹੈਗੀ ਆ, ਛਤਰੀ ਲੈ ਜਾਂਗੇ ਫਿਰ। ਤੁਸੀਂ ਦੱਸੋ ਫਿਰ ਛਤਰੀ ਲੈ ਜਾਈਏ? ਹੈਲੋ, ਹਾਂਜੀ ਭੈਣ ਭਰਾ, ਮੈਂ ਤੇ ਤਿਆਰ, ਭੂਈ ਤੇ ਤਿਆਰ ਹੋ ਗਈ ਆ, ਤੇ ਪਰ ਮੈਂ ਕੀ ਕਰਾਂ, ਮੈਂ ਹਾਲੇ ਤਿਆਰ ਹੋਣ ਡਈ ਤੇ ਪਰ ਫਿਰ ਵੀ ਮੈਨੂੰ ਲੱਗਣ ਡਿਆ ਵਾ ਵੀ ਜਦੋਂ ਮੈਂ ਹਾਲੇ ਨਹੀਂ ਤਿਆਰ ਹੋਈ। ਤੇ ਬਸ ਥੋੜਾ ਜਿਹਾ ਰਹਿ ਗਿਆ ਵਾ ਮੇਰਾ ਮੇਕਅਪ ਕਰਨ ਵਾਲਾ, ਮੈਂ ਉਹ ਕਰਕੇ ਤੇ ਫਿਰ ਤੇ ਭੂਈ ਹਾਲੇ ਆਉਣ ਨਹੀਂ ਡਏ ਤੇ ਤਿਆਰ ਹੋ ਗਈ ਬਸ। ਆ ਭੈਣ ਭਰਾ, ਭੂਈ ਆ ਗਈ ਆ ਤੇ ਮੈਂ ਹਾਲੇ ਫੰਡੇ ਲੱਗਾ।
ਚੱਲ।
ਤੇ ਇੱਥੇ ਅਸੀਂ ਨਾ ਪਾਠ ਵਾਲੇ ਘਰ ਹੀ ਆ, ਬਾਰਿਸ਼ ਰੁਕੀ ਸੀ ਥੋੜ੍ਹੀ ਜਿਹੀ ਤੇ ਅਸੀਂ ਫਿਰ ਚੱਲ ਗਏ। ਤੇ ਕਿਉਂਕਿ ਉਹਨਾਂ ਦੀ ਪਹਿਲਾਂ ਨਾ ਬੇਟੀ ਦੀ ਮੈਰਿਜ ਹੋਈ ਤੇ ਉਦੋਂ ਵੀ ਨਹੀਂ ਸੀ ਮੈਂ ਜਾ ਸਕੀ, ਤੇ ਹੁਣ ਫਿਰ ਮੈਂ ਸੋਚਿਆ ਉਹਨਾਂ ਦੇ ਘਰ ਉਹਨਾਂ ਦੇ ਬੇਟੇ ਦੀ ਮੈਰਿਜ ਆ, ਮਤਲਬ ਇਸ ਤੋਂ ਦੋ ਹੀ ਉਹਨਾਂ ਦੇ ਬੱਚੇ ਆ, ਹਨਾ, ਤੇ ਚੱਲ ਚਲੀ ਜਾਂਦੀ ਆ। ਤੇ ਸੈਮਰੀ ਨੂੰ ਨਾ ਮੈਂ ਪਹਿਲੀ ਵਾਰ ਗੁੱਤ ਕੀਤੀ ਸੀ। ਤੇ ਨਾ ਇੱਕ ਚੀਜ਼ ਮੇਰੇ 'ਚ ਬੜੀ ਆ ਵੀ ਮੈਂ ਨਾ ਮਤਲਬ ਕਿਤੇ ਵੀ ਚੱਲ ਜਾਣਾ, ਮੇਰੇ ਤੋਂ ਵੀਡੀਓ ਨਹੀਂ ਸ਼ੂਟ ਹੁੰਦੀ, ਇਹ ਪਤਾ ਨਹੀਂ ਕੀ ਬਿਮਾਰੀ ਆ। ਤੇ ਮੈਂ ਕੁਛ ਲੋਕ ਵੇਖਦੀ ਜਿਹੜੇ ਵਲੌਗ ਬਣਾਉਂਦੇ ਆ ਨਾ, ਉਹ ਇੰਨੇ ਝਾਕਾ, ਉਹਨਾਂ ਨੂੰ ਕੋਈ ਝਾਕਾ ਨਹੀਂ ਆਉਂਦਾ, ਉਹ ਕਿਤੇ ਵੀ ਵਲੌਗ ਬਣਾ ਲੈਂਦੇ ਆ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਤੇ ਇੱਥੇ ਨਾ ਸੈਮਰੀ ਨੂੰ ਮੈਂ ਤੇ ਗੁਆਂਢੀ ਸਾਡੇ ਤੇ ਅਸੀਂ ਇੱਥੇ ਬਾਹਰ ਖੜੇ, ਕਿਉਂਕਿ ਬਾਰਿਸ਼ ਆ ਤੇ ਇਹਨਾਂ ਨੇ ਰੋਟੀ ਫਿਰ ਦੂਸਰੇ ਘਰ ਲਾਈ ਹੋਈ ਸੀ, ਹੈ ਨਾ, ਖਾਣਾ। ਤੇ ਅਸੀਂ ਬਾਹਰ ਨਿਕਲ ਕੇ ਇੱਥੇ ਖੜੀਆਂ ਸੀਗੀਆਂ, ਬਾਰਿਸ਼ ਹਲਕੀ ਹਲਕੀ ਹੋਣ ਡਈ। ਪਹਿਲਾਂ ਅਸੀਂ ਦਿਲ ਕੱਢਣ ਡੀਆਂ ਸੀ ਵੀ ਘਰ ਨੂੰ ਹੀ ਚੱਲ ਜਾਈਏ, ਹੈ ਨਾ। ਫਿਰ ਅਸੀਂ ਸੋਚਿਆ ਚੱਲ ਖਾਣਾ ਖਾ ਜਾਂਦੇ ਹਾਂ, ਹੈ ਨਾ, ਨਾਲ ਹੀ ਘਰ ਆ, ਉੱਥੇ ਲੱਗਾ ਹੋਇਆ ਸੀ। ਤੇ ਇੱਥੇ ਥੋੜ੍ਹਾ ਜਿਹਾ ਮੈਨੂੰ ਮੌਕਾ ਮਿਲਿਆ, ਅਸੀਂ ਥੋੜ੍ਹੀ ਜਿਹੀ ਵੀਡੀਓ ਬਣਾ ਲਈ।
ਲੋ ਹਾਂਜੀ ਭੈਣ ਭਰਾ, ਇੱਧਰ ਇੱਕ ਭੂਈ ਆ ਜਾਂਦੀ, ਭੂਈ ਤੇ ਪੈਸੀ।
ਭੈਣ ਭਰਾਓ, ਉਦੋਂ ਦਾ ਚੰਗਾ ਭਲਾ ਮੌਸਮ ਆ ਤੇ ਨਾਲ ਹੀ ਮੀਂਹ। ਆ ਸਵੇਰ ਜਦੋਂ ਸਵੇਰ ਦਾ ਹੀ ਰਾਤ ਹੀ ਪੈਣ ਡਿਆ ਵਾ, ਤੇ ਸਵੇਰ ਦਾ ਜਦੋਂ ਦਾ ਉਹਨਾਂ ਦੇ ਘਰ ਪ੍ਰੋਗਰਾਮ ਚੱਲਣ ਡਿਆ, ਉਦੋਂ ਦਾ ਮੀਂਹ ਪਈ ਜਾਣ ਡਿਆ।
ਉਹ ਵਿਚਾਰੇ ਸੋਚਣ ਡਏ ਆ ਵੀ ਅਸੀਂ ਕੀ ਕਰੀਏ।
ਚੱਲ ਇਹ ਤੇ ਉਹਨਾਂ ਦਾ ਘਰ ਇੱਕ ਦੋ ਖਾਲੀ ਸੀ ਤੇ ਉਹਨਾਂ ਦਾ ਫਿਰ ਫਾਇਦਾ ਜਿਹਾ ਚੁੱਕ ਲਿਆ। ਬਾਕੀ ਮੀਂਹ ਦੇ ਵਿੱਚ ਵੀ ਕੀ ਫੰਕਸ਼ਨ ਹੁੰਦਾ, ਕੱਖ ਵੀ ਨਾ। ਮੈਂ ਕਿਹਾ ਲੋ ਹੈ ਨੀ, ਹਨੇਰਾ ਹਨੇਰਾ ਜਿਹਾ ਕਿਉਂ, ਕਿੱਦਾਂ ਆਏਗੀ ਰੋਸ਼ਨੀ ਜੀ ਥੋੜੀ ਜਿਹੀ ਏਦਾਂ, ਪਤਾ ਨਹੀਂ ਕਿੱਦਾਂ।
ਤੇ ਭੈਣ ਭਰਾ, ਅਸੀਂ ਗਏ ਸੀ ਨਵੇਂ ਨਵੇਂ ਸੂਟ ਪਾ ਕੇ।
ਮੀਂਹ ਮਾਂ ਦੇ ਵਿੱਚ ਭਿੱਜਦੀਆਂ ਭੁੱਜਦੀਆਂ ਗਈਆਂ। ਇਹ ਵੀ ਇੰਨਾ ਦੂਰ ਨਹੀਂ ਹੈ, ਲਾਗੇ ਹੀ ਹੈ ਨਾ। ਤੇ ਸੈਮਰੀਨ ਆਉਂਦੀ ਗੁਆਂਢੀਆਂ ਵੱਲ ਚਲ ਗਈ ਆ, ਅਸੀਂ ਇੱਧਰ ਨੂੰ ਆ ਗਈਆਂ।
ਤੇ ਮੀਂਹ ਬਹੁਤ ਜ਼ਿਆਦਾ ਆਉਣ ਡਿਆ ਵਾ।
ਸ਼ਾਮਾਂ ਨੂੰ ਤੇਲ ਆ ਤੇ ਸ਼ਾਮਾਂ ਨੂੰ ਜੇ ਮੀਂਹ ਹਟੇਗਾ ਤੇ ਜਾਣਾ, ਤੇ ਨਹੀਂ ਤੇ ਅੱਗੇ ਉਹ ਅਰਪਣ ਦੀ ਮੰਮੀ ਕਹਿੰਦੀ ਹੁਣ ਸਾਨੂੰ ਸਾਡੇ ਦਿਮਾਗ 'ਚ ਗੁਣੇ ਬੜੇ ਰਹੇ, ਗੁਣੇ ਰਹਿਣੇ ਦਿਮਾਗ ਦੇ ਵਿੱਚ।
ਨਹੀਂ ਤੇ ਜਾਣਾ। ਹਲੇ ਤੰਦੂਰੀ ਤੇ
ਬਸ ਇਹ ਤਾਂ ਗੁਣੇ ਗੁਣੇ ਰਹਿਣੇ ਹੀ ਆ ਫਿਰ ਦਿਮਾਗ ਦੇ ਵਿੱਚ, ਜਾਵਾਂਗੇ ਜ਼ਰੂਰ, ਹੈ ਨਾ। ਅੱਗੇ ਉਹਨਾਂ ਦੀ ਕੁੜੀ ਦਾ ਵਿਆਹ ਸੀ ਤੇ ਉਦੋਂ ਵੀ ਚਲ ਗਈ ਬਾਹਰ, ਮਤਲਬ ਵੀ ਜਿੱਦਾਂ 20 22 ਦਿਨਾਂ ਆਹੋ, ਹਾਂ, ਸੋਹਣੀ ਸੀ ਨਾ।
ਜਿਹਦੇ ਗਲਾਰਾ ਪਾਇਆ ਸੀ।
ਇਹਦਾ ਵਿਆਹ ਸੀ ਤੇ ਮੈਂ ਉਦੋਂ ਵੀ ਬਾਹਰ ਚਲ ਗਈ। ਤੇ ਜਿਹੜੀ ਬਲੂ ਸੂਟ ਵਾਲੀ ਨਹੀਂ ਹੁੰਦਾ ਮੰਮੀ, ਇਹਦਾ ਵੀ ਵਿਆਹ ਸੀ ਤੇ ਉਦੋਂ ਵੀ ਮੈਂ ਬਾਹਰ ਚਲ ਗਈ। ਤੇ ਹੁਣ
ਦੋ ਭੈਣ, ਦੋ ਭਰਾ ਤੇ ਦੋ ਭੈਣਾਂ।
ਇੱਕ ਭੈਣ ਇੱਕ ਭਰਾ, ਇਹ ਦਾਮਣੀ ਅਲੱਗ, ਉਹ ਇੱਧਰਲੀ ਸਾਈਡ ਇਹਨਾਂ ਦਾ ਘਰ ਹੈ ਜਿਹੜਾ ਸ਼ੁਰੂ ਦੇ ਵਿੱਚ ਨੀ, ਜਿੱਥੇ ਟਰਾਂਸਫਾਰਮ ਜਿਹਾ ਘਰ। ਤੇ ਅਸੀਂ ਹੁਣ ਜਾਣੀਆਂ ਵਾ, ਫੇਰ ਵੇਹਨੀ ਆਂ ਪੈ ਲੈ ਕੇ, ਤੇ ਹੁਣ ਤੇ ਫਿਲਹਾਲ ਬਿਸਤਰੇ 'ਚ ਹੀ ਬਹਿਨੀ ਆ। ਚੱਲ ਮੈਂ ਕਿਹਾ। ਤੇ ਇੱਥੇ ਨਾ ਸ਼ਾਮ ਨੂੰ ਅਸੀਂ ਫਿਰ ਤੇਲ ਤੇ ਚਲੀਆਂ ਹੀ ਗਈਆਂ, ਅਸੀਂ ਦਿਲ ਕੱਢ ਹੀ ਲਿਆ। ਤੇ ਆ ਵੀ ਸਾਡੇ ਗਵਾਂਢੀਆਂ ਦੀ ਕੁੜੀ ਆ, ਇਹ ਵੀ, ਇਹਨੂੰ ਵੀ ਇਨਵਾਈਟ ਕੀਤਾ ਸੀ, ਇਹ ਆਪਣੇ ਸਹੁਰਿਆਂ ਤੋਂ ਆਈ ਸੀ। ਤੇ ਇਹ ਵੀ ਜਦੋਂ ਦੀ ਮੈਂ ਬਾਹਰੋਂ ਆਈ ਆ ਨਾ, ਮੈਨੂੰ ਮਿਲੀ ਨਹੀਂ ਆ। ਵੈਸੇ ਅਸੀਂ ਕਾਫੀ, ਮਤਲਬ ਮੈਨੂੰ ਚੰਗੀ ਲੱਗਦੀ ਆ, ਮਤਲਬ ਦੋਸਤ
ਭੈਣ ਭਰਾ, ਹੁਣੇ ਅਜੇ ਅਸੀਂ ਆਏ ਆ ਤੇਲ ਤੋਂ, ਮੈਂ ਇੱਕ ਹਾਸਾ ਪੈ ਗਿਆ। ਮੈਂ ਲਿਪਸਟਿਕ ਤੁਹਾਨੂੰ ਪਤਾ ਹੀ ਆ ਵੀ ਮਹਿਰੂਨ ਲਾਉਣੀ ਆ, ਤੇ ਮੈਨੂੰ ਇੱਕ ਕੁੜੀ ਆਂਦੀ, "ਬੱਬ ਤੂੰ ਵਿਆਹੀ ਆ?" ਮੈਂ, "ਹਾਂਜੀ, ਮੈਂ ਵਿਆਹੀ ਆ।" ਮੈਂ ਤੇ ਮਜ਼ਾਕ ਚ
ਹੌਲੀ ਜੀ, ਮਤਲਬ ਵੀ ਕਹਿ ਲਓ ਵੀ ਨਨਾਣ ਹੀ ਇੱਕ ਤਰ੍ਹਾਂ ਨਾਲ, ਹੈ ਨਾ, ਵੀ ਉਹ ਭਾਬੀ ਕਹਿੰਦੀ ਆ ਵੀ ਸਾਡੇ ਲਾਗੇ ਗੁਆਂਢੀਆਂ ਦੀ ਕੁੜੀ ਕਹਿੰਦੀ, "ਭਾਬੀ, ਆ ਵਿਆਹੀ ਆ ਕੁੜੀ?" ਮੈਂ ਕਿਹਾ, "ਨਹੀਂ, ਕੁਵਾਰੀ ਆ।"
ਮੈਂ ਕਿੰਨਾ ਸਮਾਂ ਬਦਲ ਗਿਆ ਵਾ।
ਹੁਣ ਮੈਂ
ਤੇ ਉਹ ਕੀ ਦੱਸੀ ਆ ਵੀ
ਤੇ ਆ ਵੇਖੋ, ਉਹ ਜਿਹੜਾ ਗਾਣਾ ਦਿੰਦੇ ਆ ਤੇ ਉਹ ਵੀ ਬੰਨਿਆ।
ਮੀਂਹ ਪਹਿਲਾਂ ਚੰਗੇ ਭਲੇ ਮੌਸਮ ਰਹੇ, ਹੁਣ ਮੀਂਹ ਨੇ ਇੰਨਾ ਗੰਦ ਪਾਇਆ ਨਾ, ਭੱਜ ਭੱਜ ਕੇ ਅਸੀਂ ਵਿਆਹ ਵੇਖਣ ਡਈ ਮੀਂਹ ਦੇ ਵਿੱਚ ਦੌੜ ਦੌੜ ਕੇ।
ਮੈਨੂੰ ਲੱਗਦਾ। ਮੈਂ ਉਹ
ਹੁਣ ਤੇਲ ਤੋਂ ਆਈਆਂ ਵਾਂ ਤੇ ਉਹ ਕਹਿੰਦੀਆਂ ਰਾਤ ਨੂੰ ਗਾਉਣ ਤੇ ਹੁਣ ਨਹੀਂ ਅਸੀਂ ਪਰ ਭੈਣ ਜਾਣਾ, ਕਿ ਉਹ ਵੀ ਫਿਰ ਗਾਉਣ ਗਈਆਂ ਤੇ ਜਿਹੜਾ ਕੋਈ ਰੁੱਝ ਕੇ ਭਾਵੇਂ ਸਵੇਰ ਦੀਆਂ ਤੇ ਮੀਂਹ ਚ ਭਿੱਜਣੀਆਂ ਵਾ।
ਪਰ ਦੋ ਵਾਰ ਕੱਪੜੇ ਚੇਂਜ ਕਰ ਲਏ, ਦੋ ਵਾਰ।
ਪਰ ਮਜ਼ਾ ਬੜਾ ਆਇਆ, ਬਹੁਤ ਮਜ਼ਾ ਆਇਆ।
ਬਹੁਤ ਮਜ਼ਾ।
ਲਗਭਗ ਤੇਲ ਚੜ ਗਿਆ ਸੀ ਜਦੋਂ ਅਸੀਂ ਗਈਆਂ ਵਾ। ਤੇ ਆ ਸੈਮਰੀ ਨੇ ਮੇਰਾ ਇਹੋ ਜਿਹਾ ਤੋੜਤਾ ਆਹੋ ਗਾਣਾ, ਤੇ ਫਿਰ ਮੈਂ ਚੱਲ ਕੋਈ ਨੀ ਤੋੜ ਦਿੱਤਾ।
ਗਾਣਾ ਗਾਣਾ ਸਾਡਾ ਬਚ ਗਿਆ, ਆਪਾਂ ਬਣਾ ਲਿਆ।
ਤੇ ਹੋਰ ਫਿਰ ਭੈਣ ਭਰਾ ਇਹੋ ਜਿਹਾ ਤੇ ਵਿਆਹ ਪਰ ਬਹੁਤ ਮਜ਼ੇ ਵਾਲਾ, ਬਹੁਤ ਹੀ ਪਰਿਵਾਰ ਵੀ ਬੜਾ ਚੰਗਾ ਜਿੰਨਾਂ ਦਾ ਵਿਆਹ ਹੈ ਨਾ, ਇੰਨੀ ਨਾਈਸ ਫੈਮਿਲੀ ਆ ਨਾ, ਬਹੁਤ ਹੀ ਜ਼ਿਆਦਾ ਨਾਈਸ ਫੈਮਿਲੀ ਆ। ਤੇ ਆਹ ਵਾਲਾ ਮੈਂ ਸੂਟ ਪਾ ਗਈ ਹਾਂ, ਮੈਂ ਕਿਹਾ ਸੂਟ ਵਿਖਾਈ ਮੇਰਾ ਭੈਣ ਭਰਾ ਨੂੰ। ਇਹ ਦੂਜੇ ਬੈਕ ਕੈਮਰੇ ਤੋਂ। ਆਹ ਜਿਹੜਾ ਸੂਟ ਆ ਨਾ, ਇਹ ਗਿੱਲਾ ਹੋ ਗਿਆ ਈ। ਇਹ ਪਤਾ ਕਿੱਦਾਂ ਆ, ਇਹ ਮਤਲਬ ਮੈਨੂੰ ਲਿਆਏ ਨੂੰ ਕਾਫੀ ਟਾਈਮ ਹੋ ਗਿਆ, ਮਤਲਬ ਕਾਫੀ ਟਾਈਮ ਹੋ ਗਿਆ। ਮੈਂ ਜਦੋਂ ਦਾ ਲਿਆ ਨਾ ਉਦੋਂ ਦਾ ਮੈਂ ਪਾਇਆ ਨਹੀਂ, ਤੇ ਅੱਜ ਹੀ ਇਹਨੂੰ ਮੈਂ ਪਾਇਆ, ਅੱਜ ਹੀ ਇਹਦਾ ਉਦਘਾਟਨ ਕੀਤਾ। ਪਹਿਲਾਂ ਮੈਂ ਸੋਚਿਆ ਜਿਹੜਾ ਸਵੇਰੇ ਪਾ ਗਈ ਹਾਂ ਉਹੀ ਪਾ ਜਾਂਦੇ, ਫਿਰ ਮੈਂ ਸੋਚਿਆ ਵੀ ਹਲਦੀ ਆ ਨਾ ਤੇ ਪੀਲੇ ਪੀਲੇ ਪਾਏ ਹੋਣੇ ਸਾਰਿਆਂ ਨੇ, ਪੀਲਾ ਪਾਉਂਦੀ। ਫਿਰ ਮੈਂ ਸੋਚਿਆ ਹਾਏ ਪੀਲਾ ਤੇ ਮੇਰੇ ਕੋਲ ਹੈ ਕੋਈ ਨਹੀਂ, ਇੱਕ ਮੇਰੇ ਕੋਲ ਪੀਲਾ ਹੈਗਾ ਸੀ ਨਾ, ਉਹ ਮੈਂ ਅੱਗੇ ਇੱਕ ਵਾਰੀ ਪਾਇਆ ਹੈ ਨਾ, ਉਹ ਮਤਲਬ ਹੈ ਵੀ ਉਹ ਇੰਨਾ ਖਾਸ ਸੂਟ ਨਹੀਂ ਸੀ, ਮਤਲਬ ਕਿ ਨੋਰਮਲ ਜਿਹਾ ਸੀਗਾ, ਤੇ ਉਹ ਮੈਂ ਘਰੇ ਹੀ ਪਾਇਆ ਪੂਇਆ, ਪੇਕੇ ਸ਼ਾਇਦ ਆਪਣੇ ਪਾਇਆ ਮੈਂ। ਤੇ ਹੁਣ ਮੈਂ ਸੋਚਿਆ ਵੀ ਚੱਲ ਇਦਾਂ ਕਰਦੀ ਆ ਵੀ ਆਹ ਵਾਲਾ ਪਾ ਜਾਂਦੀ ਆ, ਹਨਾ, ਪੀਲਾ ਤੇ ਨਹੀਂ ਆ ਪਰ ਚੱਲ ਜਿਹੜਾ ਵੀ ਹੈਗਾ ਉਹੀ ਪਾ ਜਾਂਦੀ ਆ। ਤੇ ਆਹ ਅੱਜ ਮੈਂ ਪਹਿਲੇ ਦਿਨ ਪਾਇਆ, ਤੇ ਸਿਲਾਈ ਕਰਾਏ ਨੂੰ ਇਹਨੂੰ ਮੇਰੇ ਖਿਆਲ ਚ ਘੱਟੋ ਘੱਟ 2 ਸਾਲ ਹੋ ਗਏ ਆ। 2 ਸਾਲ ਪਹਿਲਾਂ ਦਾ ਸੂਟ ਆ ਤੇ ਮੌਕਾ ਮੈਨੂੰ ਅੱਜ ਮਿਲਿਆ ਪਾਉਣ ਦਾ, ਮੈਂ ਪਾਇਆ ਹੀ ਨਹੀਂ ਉਦੋਂ ਦਾ। ਪਰ ਸੋਹਣਾ ਨਾ ਸੂਟ ਹੈ, ਸੋਹਣਾ, ਮਤਲਬ ਕਿ ਸਿੰਪਲ ਜਿਹਾ ਆ, ਪਰ ਬਹੁਤ ਹੀ ਮੈਨੂੰ ਤੇ ਪਸੰਦ ਸੀਗਾ, ਪਸੰਦ ਕਰਕੇ ਹੀ ਲਿਆ ਸੀ। ਇਹ ਚ ਕਲਰ ਦੋ ਤਿੰਨ ਸੀ, ਇੱਕ ਮਜੰਟਾ ਸੀ, ਤੇ ਫਿਰ ਮੈਂ ਸੋਚਿਆ ਮਜੰਟਾ ਨਹੀਂ ਮੈਂ ਲੈਣਾ, ਮਜੰਟਾ ਸੋਹਣਾ ਲੱਗਣਾ ਸੀ ਕਿਆ ਆਹ ਵਾਲਾ ਆ ਮਜੰਟਾ ਵੀ ਬੜਾ ਸੋਹਣਾ ਸੀ, ਪਰ ਮੈਂ ਫਿਰ ਸੋਚਿਆ ਆਹ ਵਾਲਾ ਲੈ ਲੈਂਦੀ ਹਾਂ। ਤੇ ਆਹ ਮੇਰਾ ਸੂਟ ਆ, ਚਲ ਚੇਤਾ ਭੁੱਲ ਗਿਆ ਵਿਖਾਉਣ ਦਾ। ਉੱਥੇ ਤੇ ਮੈਂ ਗੁਲਗੁਲੇ ਵੰਡੇ ਸੀ ਤੇ ਆਹ ਗੁਣੇ ਆ। ਅੱਛਾ ਮੈਂ ਘਰੇ ਗੁਣੇ ਨਹੀਂ ਬਣਾਏ ਹੋਣੇ ਉਹਨਾਂ ਨੇ, ਵੀ ਗੁਣਿਆਂ ਵਾਸਤੇ ਉਹ ਜਨਾਨੀਆਂ ਜ਼ਿਆਦਾ ਦੀ ਜ਼ਰੂਰਤ ਹੁੰਦੀ ਹੈ ਨਾ, ਪਰ ਨਹੀਂ, ਉਹ ਉਹਨਾਂ ਨੇ ਬਣਾਏ ਸੀ, ਗੁਣੇ ਵੀ ਬਣਾਏ ਸੀ, ਗੁਣੇ ਸਾਰਿਆਂ ਨੂੰ ਵੰਡੇ, ਗੁਲਗੁਲੇ ਤਾਂ ਉੱਥੇ ਵੰਡੇ ਸੀ ਹਨਾ। ਹਾਂ।
ਪਤਾ ਕੀ ਆ, ਉਹ ਜਿਹੜੇ ਮੰਜ ਕੇ ਮੁੰਡੇ ਦਾ ਵਿਆਹ ਹੁੰਦਾ ਵਾ ਤੇ ਉਹ ਕਹਿੰਦੇ ਆ ਵੀ ਬਾਕੀਆਂ ਮੁੰਡਿਆਂ ਦਾ ਵੀ ਜਲਦੀ ਉਹ ਹੋਵੇ ਹਨਾ, ਜਿਹੜੇ ਝੋਲੀ ਵਾਲਾ ਹੁੰਦਾ ਵਾ ਉਹ ਗੁਲਗੁਲਾ ਖਵਾਉਣ ਡਿਆ ਹਨਾ।
ਝੋਲੀ ਵਿੱਚ।
ਕਈ ਮੁੰਡੇ ਕਹੀ ਜਾਂਦੇ ਮੈਂ ਨੀ ਖਾਣਾ ਭਰਾ, ਮੈਂ ਨੀ ਖਾਣਾ, ਤੇ ਕਹਿੰਦਾ ਨਾਲ ਮੁੱਕੀਆਂ ਵੀ ਮਾਰ। ਦੂਜੇ ਕੋਲ ਯਾਰ ਹੌਲੀ ਮਾਰੀ ਵੇਲਾ ਭਰਾ ਮੇਰਾ, ਕਹਿੰਦਾ ਇੱਧਰ ਆ ਜਾ ਪਾਈਆਂ ਤੇ ਤੁਸੀਂ ਰਹਿ ਵਾ।
ਅੱਛਾ ਇਹ ਵੀ
ਨਾਲ ਮੁੱਕੀਆਂ ਵੀ ਮਾਰੀਆਂ ਸੀ।
ਮੁੱਕੀ ਦਾ ਗਲਾਸ ਹੁੰਦਾ ਨਾਲ ਕੋਈ ਵੀ ਸੁਣਾ ਪਤਾ ਨੀ ਹੁੰਦਾ ਹੋਏਗਾ।
ਪਤਾ ਨੀ ਮੈਨੂੰ। ਉਹਦੇ ਇੱਕ ਡੱਕੀ ਵੱਢ ਕੇ ਨਾਲ ਮਾਰੀ ਮੁੱਕੀ।
ਬਹੁਤ ਸਵਾਦ ਸੌਂਫ ਦੇ ਵਿੱਚ।
ਚਲੋ।
ਤੇ ਆਹ ਵੀਡੀਓ ਨਾ ਮੈਂ ਅਗਲੇ ਦਿਨ ਸ਼ੂਟ ਕਰਨ ਡਈ ਆ। ਮੈਂ ਨਾ ਮਾਰਕੀਟ ਗਈ ਸੀ, ਸਾਡੇ ਲਾਗੇ ਵਿਸ਼ਾਲ ਮੈਗਾ ਮਾਰਟ ਪੈਂਦੀ ਆ ਇੱਕ ਮਾਰਕੀਟ, ਮੈਂ ਉੱਥੇ ਚਲ ਗਈ ਹਾਂ ਸੈਮਰੀਨ ਦੇ ਕੱਪੜੇ ਵੇਖਣ। ਤੇ ਉੱਥੇ ਨਾ ਮੇਰੇ ਨਾਲ ਇੱਕ ਘਟਨਾ ਵਾਪਰੀ ਆ, ਉਹ ਮੈਂ ਤੁਹਾਨੂੰ ਫਿਰ ਅੱਗੇ ਜਾ ਕੇ ਦੱਸਦੀ ਆ। ਮੇਰੀ ਚੋਰੀ ਹੁੰਦੇ ਹੁੰਦੇ ਮੈਂ ਬਚੀ, ਮੇਰਾ ਸਮਾਨ, ਪਰਸ ਤੇ ਮੋਬਾਈਲ। ਮਤਲਬ ਲੋਕ ਕਿੰਨੇ ਮਤਲਬ ਮਾਰਕੀਟਾਂ 'ਚ ਸ਼ਾਪਿੰਗ ਕਰਨ ਨਹੀਂ ਜਾਂਦੇ, ਬਸ ਚੋਰੀਆਂ ਕਰਨ ਜਾਂਦੇ ਆ। ਪਤਾ ਨਹੀਂ ਮਤਲਬ ਸ਼ਾਇਦ ਸਾਡੀ ਹੱਕ ਸੱਚ ਦੀ ਕਮਾਈ ਹੀ ਤੇ ਬਚ ਗਏ, ਨਹੀਂ ਤੇ ਸਮਝੋ ਵੀ ਕੁਝ ਸਕਿੰਟਾਂ ਦਾ ਹੀ ਫਰਕ ਪਿਆ।